ਡਿੱਗੇ ਤਾਂ ਸਾਲੇ ਨੇ ਐਂ ਦੇਖ ਲਈ ਵੀ ਡਿੱਗਦੀ ਭੈਣ ਚੋਦ ਨੇ, ਫਿਰ ਵੀ ਨਹੀਂ ਰੁਕੀ, ਦਾਰੂ ਪੀਤੀ ਹੋਈ ਸੀ।
ਹੋ ਗਿਆ। ਚੱਲ। ਸੋ ਜਗਰਾਉਂ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਜੀ। ਆਹ ਟਰਾਲਾ ਜਿਹੜਾ ਖੜਾ ਘੋੜਾ, ਇੱਕ ਔਰਤ ਦੀ ਮੌਤ ਹੋ ਗਈ ਹੈ ਜੀ ਮਿੱਧ ਕੇ। ਇਹ ਆ ਜਿਹੜਾ ਟਰਾਲਾ ਖੜਾ ਹੈ ਘੋੜਾ, ਤੁਸੀਂ ਦੇਖ ਰਹੇ ਹੋ 18 ਟਾਇਰਾਂ ਵਾਲਾ, ਮਿੱਧ ਕੇ ਉਹ ਜਿਹੜੀ ਇੱਕ ਔਰਤ ਹੈ ਤੇ ਉਹਨੂੰ ਇਹ ਲੰਘ ਚੁੱਕਿਆ। ਬਹੁਤ ਵੱਡਾ ਹਾਦਸਾ, ਲੋਕਾਂ ਦਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ ਤੇ ਪੁਲਿਸ ਦੇ ਨਾਲ ਕਾਫੀ ਲੋਕ ਜਿਹੜੇ ਔਖੇ ਨੇ, ਕਿਉਂਕਿ ਡਰਾਈਵਰ ਨੂੰ ਭਜਾਉਣ ਦਾ ਇਲਜ਼ਾਮ ਜਿਹੜਾ ਪੁਲਿਸ ਤੇ ਲੱਗ ਰਿਹਾ, ਇੱਕ ਹੌਲਦਾਰ ਤੇ ਵੀ ਉਹਨਾਂ ਨੇ ਕਹਿੰਦੇ ਸਾਈਡ ਤੇ ਕਰਾਉਣੇ ਆ ਤੇ ਡਰਾਈਵਰ ਨੂੰ ਜਿਹੜਾ ਭਜਾ ਦਿੱਤਾ। ਸੋ ਤੁਸੀਂ ਦੇਖ ਲਓ ਵੀ ਹਾਦਸੇ ਨਿੱਤ ਹੋ ਰਹੇ ਆ, ਪਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ। ਆਹ ਘੋੜਾ ਜਿਹੜਾ ਖੜਾ ਤੁਹਾਨੂੰ ਦਿਖ ਰਿਹਾ 18 ਟਾਇਰਾ ਤੇ ਆਹ ਕੱਚ ਕੁੱਚ ਫੇਰ ਤਾਂ ਇਹ ਇੱਕ ਔਰਤ ਦੀ ਜਿਹੜੀ ਮੌਤ ਜਿਹੜੀ ਉਹ ਹੋਈ ਹੈ। ਤੇ ਆ ਸਾਰੇ ਜਿਹੜੇ ਇੱਥੇ ਸੀਗੇ ਉਸ ਸਮੇਂ ਦੇ ਤੇ ਮੌਜੂਦਾ।
ਪੁਲਿਸ ਦੀ ਕੋਈ ਪ੍ਰੋਗਰੈਸ ਨਹੀਂ ਹੈਗੀ, ਪੁਲਿਸ ਦੀ ਕੋਈ ਪ੍ਰੋਗਰੈਸ ਇੱਥੇ ਭੈਣ।
ਬਾਈ ਦੱਸਿਓ ਜੀ, ਤੁਸੀਂ ਇੱਥੇ ਸੀ, ਮੌਕੇ ਤੇ ਸੀ, ਕਿਵੇਂ ਹੋਇਆ ਜੀ ਦੱਸਿਓ?
ਹਾਂਜੀ ਬਿਲਕੁਲ ਬਾਈ ਜੀ, ਆਪਦੀ ਸਾਈਡ ਆ ਰਹੇ ਸੀ, ਆਪਦੀ ਸਾਈਡ ਆ ਰਹੇ ਸੀ ਤੇ ਗੱਡੀ ਟਰੱਕ ਨੂੰ ਕ੍ਰਾਸ ਕਰਨ ਲੱਗੇ, ਮੂਹਰਿਓਂ ਗੱਡੀ ਆ ਗਈ, ਇਹਨਾਂ ਨੇ ਆਪਦੀ ਸਾਈਡ ਕਰ ਲਈ।
ਜੀ।
ਇਹ ਥੋੜਾ ਜਿਹਾ ਮੈਂ ਬਾਹਲਾ ਨਹੀਂ ਦੇਖਿਆ, ਜਾਣੀ ਕਿ ਇਹ ਰੌਂਗ ਸਾਈਡ ਕਹਿੰਦੇ, ਰੌਂਗ ਸਾਈਡ ਤੋਂ ਇਨ ਸਾਈਡ ਜਦੋਂ ਆਉਣ ਲੱਗਾ, ਇਹਦੇ ਵਿੱਚ ਕੁੜੀ ਡਿੱਗ ਪਈ, ਡਿੱਗ ਕੇ ਇਹਨੇ ਮਗਰ ਦੇਖਿਆ ਨਹੀਂ ਵੀ ਡਿੱਗੀ ਆ, ਉੱਤੇ ਚੜਾ।
ਮੌਕੇ ਤੇ ਹੀ ਮੌਤ ਹੋ ਗਈ ਜੀ।
ਮੌਕੇ ਤੇ ਮੌਤ ਹੋ ਗਈ।
ਡਰਾਈਵਰ ਦੀ ਕੀ ਵਿੱਚ ਕਹਿ ਰਿਹਾ ਸ਼ਰਾਬ ਪੀਤੀ ਸੀ, ਕੋਈ ਇਦਾਂ ਦਾ ਹੈ ਜੀ?
ਡਰਾਈਵਰ ਦੀ ਦਾਰੂ ਸ਼ਰਾਬ ਪੀਤੀ ਹੋਈ ਸੀਗੀ ਜੀ।
ਹਾਂਜੀ
ਮੁਲਾਜ਼ਮ ਜਿਹੜਾ ਹੌਲਦਾਰ ਆ ਮੁੰਡਾ ਇੱਥੇ, ਉਹਨੇ ਉਹਨੂੰ ਫੜ ਕੇ ਸਾਈਡ ਤੇ ਲਵਾਇਆ, ਜਿਹੜਾ ਟ੍ਰੈਫਿਕ ਹੌਲਦਾਰ ਆ, ਫੜ ਕੇ ਸਾਈਡ ਤੇ ਲਵਾਇਆ ਤੇ ਉਸ ਤੋਂ ਬਾਅਦ ਉਹ ਪਤਾ ਨਹੀਂ ਉਹ ਉਸ ਤੋਂ ਬਾਅਦ ਇੱਧਰ ਆ ਗਏ, ਉਹ ਡਰਾਈਵਰ ਭੱਜ ਗਿਆ,
ਹਾਂਜੀ। ਡਰਾਈਵਰ ਭੱਜ ਗਿਆ ਜਣੇ।
ਕਿਉਂਕਿ ਮੁਲਾਜ਼ਮ
ਬਿਲਕੁਲ।
ਲੋਕਾਂ 'ਚ ਬਾਈ ਇੱਥੇ ਲਾਜ ਪਈ ਆ, ਬੈਰੀਕੇਡ ਰੱਖਣ ਦੀ ਲੋੜ ਨਹੀਂ ਪੈਣੀ ਸੀ, ਲੋਕਾਂ ਨੂੰ ਕਿਹਾ ਖੜ ਜਾਓ, ਪਰ ਬਾਈ ਜ਼ਮੀਰਾਂ ਅੰਦਰੋਂ ਹੈ ਨਹੀਂ ਮਰੀਆਂ ਕੋਈ। ਗੁਰੂ ਗੋਬਿੰਦ ਸਿੰਘ ਨੇ ਕੋਈ ਲਾੜ ਨਹੀਂ, ਕੋਈ ਬੰਦੇ ਨਹੀਂ, ਕੋਈ ਵਾਰਸ ਨਹੀਂ ਰਿਹਾ।
ਜ਼ਮੀਰਾਂ ਸਭ ਦੀਆਂ ਮਰ ਗਈਆਂ ਬਾਈ। ਇਹ ਅੱਜ ਇਹ ਇਹਨਾਂ ਨਾਲ ਹੋਇਆ ਵਿਚਾਰਿਆਂ ਨਾਲ, ਕੱਲ ਨੂੰ
ਕੱਲ
ਕੱਲ ਕਿਸੇ ਨਾਲ।
ਸਾਡੇ ਨਾਲ ਵੀ ਹੋ ਸਕਦਾ।
ਨੂੰ ਆਪਣੇ ਨਾਲ ਆਪਣੀ ਆਪ ਦੀ ਫੈਮਿਲੀ ਬਾਰੇ ਸੋਚਿਆ ਨਹੀਂ ਬੰਦੇ ਨੇ ਇੱਕ ਵਾਰੀ ਵੀ।
ਇਹ ਪੁਲਿਸ ਕਿਹਦੀ? ਪੁਲਿਸ ਪਬਲਿਕ ਸਰਵੈਂਟ ਆ, ਪੁਲਿਸ ਪਬਲਿਕ ਦੀ ਬਣਾਈ ਹੋਈ ਆ।
ਜੀ ਜੀ ਜੀ।
ਕਿੱਥੋਂ ਤਨਖਾਹਾਂ ਲੈਂਦੇ ਆ? ਸਾਡੀਆਂ ਜੇਬਾਂ 'ਚੋਂ ਜਾਂਦੀਆਂ ਸਰਕਾਰ ਕੋਲੇ।
ਬਿਲਕੁਲ ਬਿਲਕੁਲ।
ਤੇ ਪੁਲਿਸ ਸਾਡੀ ਹੈਲਪ ਨਾ ਕਰੂ ਤੇ ਹੋਰ ਕੌਣ ਕਰੂਗਾ?
ਪੁਲਿਸ ਨੂੰ ਡਰਾਈਵਰ ਬਾਈ ਨੇ ਫੜ ਕੇ ਦਿੱਤਾ ਕਿੱਥੇ ਬਾਈ? ਪੁਲਿਸ ਵਾਲਿਆਂ ਤੋਂ ਡਰਾਈਵਰ ਛੁੱਟ ਕੇ ਭੱਜ ਗਿਆ, ਨਾਲੇ ਪੈਗ ਲੱਗੇ ਸੀ ਉਹਦੇ।
ਦਾਰੂ ਪੀਤੀ ਸੀ?
ਹਾਂ, ਦਾਰੂ ਪੀ ਤੇ ਵਾੜ ਮਾਰੀ ਜਾਂਦੀ ਬਾਈ ਸ਼ਰੇਆਮ ਯਾਰ।
ਨਾ ਖੜਿਆ ਨਾ ਵੀਰੇ, ਉਹ ਤੋਂ ਖੜਿਆ ਜਾਂਦਾ ਸੀ ਨਾ ਬੋਲਿਆ ਜਾਂਦਾ ਸੀ ਚੰਗੀ ਤਰ੍ਹਾਂ।
ਬਾਈ ਡਰਾਈਵਰ ਫੜ ਕੇ ਦਿੱਤਾ, ਪੁਲਿਸ ਵਾਲਿਆਂ ਨੇ ਫੜ ਕੇ ਦਿੱਤਾ ਤੇ ਨਹੀਂ ਫੜਿਆ ਨਹੀਂ ਬਾਈ, ਭਜਾ ਇੱਥੋਂ।
ਹੋ ਸਕਦਾ ਫੜਿਆ ਹੋਵੇ ਉਹਨਾਂ ਦਾ ਸਾਈਡ ਤੇ ਤਾਂ ਕਰਕੇ ਕਰਤਾ ਹੋਵੇ ਕਿ
ਪੁਲਿਸ ਨੇ ਭਜਾਤਾ,
ਪੁਲਿਸ ਨੇ ਆਪ ਭਜਾਇਆ, ਖੁਦ ਭਜਾਇਆ, ਸਾਰੇ ਇੱਥੇ ਦੇਖੀ ਜਾਂਦੇ ਜਦੋਂ ਭਜਾਇਆ ਪੁਲਿਸ ਨੇ।
ਸੋ ਸੜਕ ਦੇ ਵਿਚਕਾਰ ਜਿਹੜੀ ਉਸ ਭੈਣ
ਜ਼ਮੀਰਾਂ ਮਾਰ ਚੁੱਕੀਆਂ ਪੰਜਾਬ ਦਾ ਜ਼ਮੀਰ ਕਿਸੇ ਜਾਗਦੇ ਨਹੀਂ, ਸਭ ਮਰੇ ਜ਼ਮੀਰਾਂ ਵਾਲੇ ਆ, ਠੀਕ ਹੈ ਨਾ? ਜੇ ਆ ਕੱਲ ਨੂੰ ਆਪ ਦੇ ਨਾਲ ਵੀ ਇਹ ਘਟਨਾ ਹੋਊਗੀ, ਜੇ ਅੱਜ ਉਹਦਾ ਖੜੇ ਇਹਨਾਂ ਦੀ ਖਬਰ ਸਾਡੇ ਨਾਲ ਵੀ ਕੱਲ ਨੂੰ ਇਹ ਗੱਲ ਹੋ ਸਕਦੀ ਆ, ਸਾਡੀਆਂ ਧੀਆਂ ਬਣੇ ਹੋਈ ਆ। ਜਾਂ ਬੈਰੀਕੇਡ ਲਾਉਣ ਦੀ ਲੋੜ ਨਹੀਂ ਸਾਨੂੰ, ਜੇ ਸਾਡੇ ਪੰਜਾਬ ਖੜਨ ਬੰਦੇ ਇੱਥੇ ਆ ਕੇ ਫੋਟੋਆਂ ਖਿੱਚਣ ਜੋਗਾ, ਵੀਡੀਓ ਬਣਾਉਣ ਜੋਗਾ, ਹੋਰ ਕੁਛ ਨਹੀਂ ਨਾ ਪੱਲੇ ਬਾਈ।
ਬਿਲਕੁਲ। ਬਣਾਉਣ ਜੋਗਾ,
ਪਹਿਲਾਂ ਦੇ ਲਾਸਟ ਕੰਮ ਵੀਡੀਓ ਤੇ ਫੋਟੋਆਂ ਦਾ ਰਹਿ ਗਿਆ ਦੁਨੀਆ ਕੋਲੇ, ਇੰਸਟਾਗ੍ਰਾਮ ਦੇ ਉਸ ਤੋਂ ਬਾਅਦ ਬਾਈ ਦੁਨੀਆ ਖਤਮ ਆ, ਕੰਜਰਖਾਨੇ 'ਚ ਬਣ ਚੁੱਕਾ।
ਹੋਰ ਕੁਝ ਨਹੀਂ। ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਰੋਹ ਜਿਹੜਾ ਪੁਲਿਸ ਦੇ ਖਿਲਾਫ। ਆਹ ਟਰੱਕ ਆ ਜਿਹੜਾ ਕਹਿ ਰਹੇ ਆ, ਤੇ ਹਜੇ ਤੱਕ ਕੋਈ ਆਇਆ ਨਹੀਂ ਬਈ ਇੱਥੇ ਪੁਲਿਸ ਵਾਲਾ? ਹਜੇ
ਆਏ ਸੀਗੇ, ਉਹ ਬੰਦਾ ਭਜਾਤਾ।
ਬੰਦਾ
ਨਾ ਟਰੱਕ ਦਾ ਓਨਰ ਆਇਆ ਹਜੇ ਤੱਕ।
15-20 ਮਿੰਟ ਹੋ ਗਏ ਜਿਵੇਂ ਦੱਸ ਰਹੇ ਆ ਇਸ ਤੇ ਸੜਕ ਦੇ ਵਿਚਕਾਰ ਲਾਸ਼ ਰੱਖ ਕੇ ਜਿਹੜਾ ਜਾਮ ਲਗਾ ਦਿੱਤਾ। ਹਾਂ, ਹਾਂਜੀ,
ਆਪਣੇ ਸੁੱਖ ਵੀਰੇ, ਸੀਨੀਅਰ ਅਫਸਰਾਂ ਨੂੰ ਪੁੱਛ ਕੇ ਦੇਖ ਲੈਣਾ ਸੀ।
ਹਾਂ, ਮੈਂ ਕਰਦਾ, ਮੈਂ ਫੋਨ ਇੱਕੋ ਹੀ ਆ। ਤੇ ਤੁਸੀਂ ਦੇਖੋ ਵੀ ਆਮ ਲੋਕਾਂ ਦਾ ਰੋਹ ਹੈ, ਇਕੱਠ ਹੈ, ਤੇ ਉਹਨਾਂ ਨੇ ਜਾਮ ਜਿਹੜਾ ਲਾ ਦਿੱਤਾ। ਸੋ ਪਾਲੀ ਵੀਰਾ ਜਗਰਾਉਂ ਦਾ ਕਾਉਂਸਲਰ ਵੀ ਰਿਹਾ, ਐਮਸੀ ਰਿਹਾ।
ਕੋਈ ਪ੍ਰੋਗਰੈਸ ਨਹੀਂ ਕੀਤੀ ਕਿਸੇ ਵੀ ਮੁਲਾਜ਼ਮ ਨੇ ਆ ਕੇ, ਮੁਲਾਜ਼ਮ ਜਿਹੜੇ ਦੋ ਟ੍ਰੈਫਿਕ ਵਾਲੇ ਆਏ ਸੀ, ਉਹ ਵੀ ਜਦੋਂ ਉਹਨਾਂ ਨੂੰ ਪਬਲਿਕ ਪੈ ਨਿਕਲੀ ਵੀ ਤੁਸੀਂ ਇਹ ਕੁਝ ਨਹੀਂ ਕੀਤਾ, ਉਦੋਂ ਉਹ ਦੋਨੇ ਟ੍ਰੈਫਿਕ ਉੱਥੇ ਟ੍ਰੈਫਿਕ ਦੇ ਵਿੱਚ ਚਲੇ ਗਏ।
ਜੀ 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 ਜੀ। ਭੱਜ ਗਏ ਸੋ ਪਾਲੀ ਜਗਰਾਉਂ ਦੇ ਐਕਸ ਕਾਉਂਸਲਰ ਵੀ ਨੇ। ਤੁਸੀਂ ਮੌਕੇ ਦੇ ਗਵਾਹ, ਕੀ ਹੋਇਆ ਵੀਰੇ?
ਮੇਰੇ ਤੋਂ ਮੂਹਰੇ ਸੀ ਐਕਟਿਵਾ ਤੇ, ਕਿਸੇ ਨੂੰ ਕ੍ਰਾਸ ਕਰ ਲਏ, ਪਿੱਛੇ ਟਰੱਕ ਕ੍ਰਾਸ ਕਰ ਰਿਹਾ ਸੀ, ਟਰੱਕਾਂ ਨੇ ਹਾਰਾਂ ਤੇ ਹੱਥ ਰੱਖਿਆ ਹੋਇਆ ਸੀਗਾ।
ਅੱਛਾ, ਹਾਂ, ਇੱਕ ਮਿੰਟ ਬਾਈ।
ਉਹਨਾਂ ਦੇ ਪਰਿਵਾਰਕ ਬੰਦੇ।
ਹਾਂ
ਲੱਗੇ ਤਾਂ ਚਲੋ ਮਤਲਬ ਟਰੱਕ ਪਿੱਛੇ ਲੱਗਿਆ ਇਹਦੇ, ਪਿੱਛੇ ਲੱਗਿਆ, ਮੂਹਰਲਾ ਟਾਇਰ ਲੰਘ ਗਿਆ, ਪਿਛਲੇ ਟਾਇਰ ਥੱਲੇ ਮਤਲਬ ਮੁੰਡਾ ਫੜ ਕੇ ਬਾਹਰ ਡਿੱਗ ਪਿਆ, ਕੁੜੀ ਟਰੱਕ ਦੇ ਮੂਹਰੇ।
ਓਕੇ।
ਟਾਇਰ ਦੇ।
ਹਾਂ।
ਤੇ ਜਦੋਂ ਪਹਿਲਾਂ ਟਰੱਕ ਰੋਕ ਲਿਆ ਉਹਨੇ, ਪਤਾ ਨਹੀਂ ਉਹਨੂੰ ਪਤਾ ਹੀ ਨਹੀਂ ਲੱਗਿਆ ਕਿਵੇਂ ਸ਼ੀਸ਼ੇ ਵਿੱਚ ਜਾਂ ਦੇਖਿਆ ਨਹੀਂ ਉਹਨੇ ਬੈਕ ਸਾਈਡ ਤੇ, ਤੇ ਬਾਹਰ ਟਰੱਕ ਤੋੜ ਲਿਆ ਜਿਹੜਾ ਇਹਦੇ ਲੱਕ ਉੱਤੇ ਹੀ ਲੰਘ ਗਿਆ।
ਮੌਕੇ ਤੇ ਮੌਤ ਹੋ ਗਈ।
ਮੌਕੇ ਦੀ ਮੌਤ ਹੋ ਗਈ ਇਹਦੀ। ਫਿਰ ਟਰੱਕ ਦੇ ਥੱਲੇ ਮੈਂ ਹੀ ਕੱਢਿਆ ਕੁੜੀ ਨੂੰ ਇਹਨੂੰ।
ਹਾਂ।
ਤੇ ਦੋਨੇ ਹਸਬੈਂਡ ਵਾਈਫ ਸੀਗੇ। ਤੇ ਬਾਅਦ 'ਚ ਮੈਂ ਡਰਾਈਵਰ ਨੂੰ ਟਰੱਕ ਚਲਾਇਆ ਤਾਂ ਪਤਾ ਨਹੀਂ ਉਹਦੀ ਰਾਤ ਦੀ ਪੀਤੀ ਜਾਂ ਹੁਣ ਪੀਤੀ, ਤੇ ਮੂੰਹ 'ਚ ਹਵਾੜ ਮਾਰਦੀ ਸੀ। ਬਾਅਦ 'ਚ ਮੁਲਾਜ਼ਮ ਕਹਿੰਦੇ ਟਰੱਕ ਸਾਈਡ ਤੇ ਕਰਾ ਲਈਏ। ਟਰੱਕ ਸਾਈਡ ਤੇ ਕਰਾਉਣ ਤੇ ਕਹਿੰਦੇ ਸਾਡਾ ਬੰਦਾ ਖੜਾ ਮੂਹਰੇ ਡਰਾਈਵਰ ਦੇ, ਟਰੱਕ ਦੇ ਮੂਹਰੇ, ਡਰਾਈਵਰ ਇੱਥੇ ਹੀ ਆ। ਹੁਣ ਪਤਾ ਲੱਗਿਆ ਕਹਿੰਦੇ ਡਰਾਈਵਰ ਭੱਜ ਗਿਆ।
ਓਕੇ, ਜਾਣੀ ਕਿ ਡਰਾਈਵਰ ਨੂੰ ਤੁਸੀਂ ਲਿਆਏ ਹੋ ਖਿੱਚ ਕੇ ਗੱਡੀ 'ਚ?
ਪਹਿਲਾਂ ਮੈਂ ਖਿੱਚ ਕੇ ਲਿਆ ਗੱਡੀ 'ਚ।
ਓਕੇ।
ਜਾਂ ਦਾਰੂ ਪੀਤੀ ਜਾਂ ਰਾਤ ਦੀ ਪੀਤੀ ਦੀ ਹਵਾੜ ਮਾਰਦੀ ਸੀ। ਹਾਂ, ਮੁਲਾਜ਼ਮਾਂ ਦੀ ਇਹ ਬਹੁਤ ਵੱਡੀ ਅਣਗਹਿਲੀ ਹੈ ਵੀ ਕਿ ਡਰਾਈਵਰ ਨਹੀਂ ਇਹਨਾਂ ਤੋਂ ਫੜਿਆ ਗਿਆ ਹੈ।
ਠੀਕ ਹੈ। ਅੱਛਾ।
ਜਾਂ ਭਜਾਤਾ ਜਾਂ ਆਪ ਭੱਜ ਗਿਆ, ਕਿੱਦਾਂ ਵੀ ਹੈ, ਮਤਲਬ ਡਰਾਈਵਰ ਇੱਥੇ ਹੈ ਨਹੀਂਗਾ।
ਮੁਲਾਜ਼ਮ ਹੁਣ ਪਹੁੰਚੇ ਜੀ।
ਮੁਲਾਜ਼ਮ ਆਏ ਨੇ, ਪਹਿਲਾਂ ਆ ਕੇ ਚਲੇ ਗਏ ਸੀ ਜਾਂ ਪਬਲਿਕ ਭੜਕੀ ਆ ਕੇ ਚਲੇ ਗਏ ਸੀਗੇ, ਹੁਣ ਮੁਲਾਜ਼ਮ ਦੁਬਾਰਾ ਫੋਨ ਆਏ,
ਦੁਬਾਰਾ ਆਏ ਆ। ਸੋ ਇਹ ਤੁਸੀਂ ਸੁਣ ਰਹੇ ਸੀ ਮੌਕੇ ਤੇ ਜੋ ਵਰਿੰਦਰਪਾਲ ਪਾਲੀ ਜੋ ਦੱਸ ਰਿਹਾ ਸੀ ਤੁਹਾਨੂੰ, ਤੇ ਲਾਸ਼ ਜਿਹੜੀ ਇਹਦੇ ਵਿਚਕਾਰ ਰੱਖੀ ਹੋਈ ਹੈ ਜੀ। ਹਾਲਾਤ ਤੁਸੀਂ ਦੇਖ ਸਕਦੇ ਹੋ ਤੇ।
ਕਹਿੰਦੇ ਸ਼ਰਾਬ ਪੀਤੀ ਸੀ ਡਰਾਈਵਰ ਦੀ।
ਹਾਂ, ਇਹੀ ਦੱਸ ਰਹੇ ਸਾਰੇ। ਸੋ ਜਾਮ ਲੱਗ ਚੁੱਕਿਆ ਜੀ, ਲੋਕ ਭਾਰੀ ਗਿਣਤੀ ਦੇ ਵਿੱਚ ਇਕੱਠੇ ਜਿਹੜੇ ਇੱਥੇ ਜਗਰਾਉਂ ਦੇ ਵਿੱਚ ਹੋ ਚੁੱਕੇ ਆ। ਤੁਸੀਂ ਦੇਖ ਰਹੇ ਹੋ ਕਿ ਮੈਨੂੰ ਸਵੇਰੇ ਕੁਝ ਸਮਾਂ ਪਹਿਲਾਂ ਹੀ ਫੋਨ ਆਇਆ ਸੀ ਤੇ ਮੈਂ ਕਿਹਾ ਦੇਖ ਕੇ ਆਈਏ, ਤੇ ਵਿਚਾਰਾ ਜਿਹੜਾ ਕਿਸੇ ਦਾ ਘਰ ਉੱਜੜ ਗਿਆ, ਕਿਸੇ ਦੀ ਮਾਂ, ਕਿਸੇ ਦੀ ਭੈਣ, ਕਿਸੇ ਦੀ ਧਰਮ ਪਤਨੀ ਜਿਹਦੀ ਕੀ ਮੌਤ ਜਿਹੜੀ ਉਹ ਹੋ ਚੁੱਕੀ ਆ। ਲਾਸ਼ ਤੁਹਾਨੂੰ ਮੈਂ ਦਿਖਾ ਨਹੀਂ ਸਕਦਾ।
ਇਹਨਾਂ ਦੀ ਬਣਾ ਯਾਰ, 3 ਘੰਟਾ ਬਾਅਦ ਪਹੁੰਚੇ, ਇਹਨਾਂ ਦਾ ਨਹੀਂ ਬਣਦਾ ਟਾਈਮ ਨਾਲ।
ਚੀਥੜੇ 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 ਉੱਡ ਚੁੱਕੇ ਆ ਤੇ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਹੁਣ ਪਹੁੰਚੇ ਆ ਤੇ ਇਹਨਾਂ ਤੇ। ਕੁਮਾਰ ਜੀ, ਹਾਂਜੀ, ਲਾਈਵ ਚੱਲ ਰਹੇ ਹੋ ਜੀ, ਕੀ ਕਹਿ ਰਹੇ ਆ ਵੀ ਪੁਲਿਸ ਲੇਟ ਪਹੁੰਚੀ ਹੈ, ਦੇਰ ਨਾਲ ਪਹੁੰਚੀ ਹੈ, ਕੀ ਮਸਲਾ ਜੀ? ਅੱਛਾ ਜੀ, ਪੁਲਿਸ ਡਰਾਈਵਰ ਕਿੱਥੇ ਹੈ ਜੀ? ਕਹਿੰਦੇ ਭਜਾ ਤਾ ਕਿਸੇ, ਤੁਹਾਡੇ ਇਦਾਂ ਦੇ ਇਲਜ਼ਾਮ ਲੱਗ ਰਹੇ ਜੀ ਆਮ ਲੋਕਾਂ ਵੱਲੋਂ।
ਟਰਾਲੇ ਵਾਲਾ ਹੈ ਕਿੱਥੇ ਬਾਈ ਉਹ ਯਾਰ? ਦੱਸ ਤਾਂ ਦਿਓ ਸਾਨੂੰ ਕਿੱਥੇ ਆ ਭਰਾਵੋ।
ਐਕਸੀਡੈਂਟ ਕਰਕੇ ਉਹ ਆਪ ਟਰਾਲਾ ਲਾ, ਜਿੰਨੀ ਦੇਰ ਉਹ ਅਸੀਂ ਇੱਥੇ ਪਹੁੰਚੇ ਆ, ਆਹ ਸਾਹਮਣੇ ਤਾਂ ਅਸੀਂ ਇੱਕ ਮੇਰੇ ਖਿਆਲ ਚ 30 ਕੁ ਸਕਿੰਟ, 30 ਸਕਿੰਟ ਦੇ ਵਿੱਚ ਵਿੱਚ ਅਸੀਂ
ਜੀ।
ਯਾਰ ਸਾਡਾ ਘਰ ਪੱਟਿਆ ਗਿਆ।
ਬਿਲਕੁਲ।
30 ਸਕਿੰਟ ਦੇ ਵਿੱਚ ਅਸੀਂ ਆ ਗਏ ਇੱਥੇ ਬਾਕੀ ਸਰ ਟਰਾਲੇ ਵਾਲਾ ਜਦੋਂ ਆਉਂਦੇ ਆਉਂਦੇ ਸਾਡੇ ਤੋਂ ਭੱਜ ਗਿਆ ਸੀ ਤਾਂ
ਜੀ।
ਨਹੀਂ, ਟਰਾਲੇ ਵਾਲਾ ਮੈਂ ਟਰਾਲੇ ਤੋਂ ਖਿੱਚਿਆ ਸੀ।
ਹਾਂਜੀ ਹਾਂਜੀ।
ਇਹ ਮੁਲਾਜ਼ਮ ਮੈਨੂੰ ਕਹਿੰਦੇ ਵੀ ਇਹਨੂੰ ਅਸੀਂ ਟਰਾਲਾ ਸਾਈਡ ਤੇ ਲਵਾ ਦਈਏ ਡਰਾਈਵਰ ਜਾ ਕੇ ਗੱਡੀ 'ਚ ਬੈਠ ਗਿਆ।
ਜੀ।
ਫਿਰ ਕਹਿੰਦੇ ਵੀ ਮੂਹਰੇ, ਯਾਰ ਝੂਠ ਨਹੀਂ ਬੋਲਣਾ, ਫਿਰ ਕਹਿੰਦੇ ਵੀ ਮੂਹਰੇ ਬੰਦਾ ਮੁਲਾਜ਼ਮ ਖੜਾ ਵੀ ਕਿਤੇ ਨਹੀਂ ਜਾਂਦਾ।
ਇਹ ਕੋਲੇ ਸੀਗੇ ਜੀ,
ਬਾਅਦ ਚ ਦੇਖੇ ਟਰਾਲਾ ਸਾਈਡ ਤੇ ਲੱਗ ਗਿਆ, ਮੁਲਾਜ਼ਮ ਕਹਿੰਦੇ ਵੀ ਹੈ ਨਹੀਂ ਡਰਾਈਵਰ, ਡਰਾਈਵਰ ਚਲਾ ਗਿਆ। ਇਹ ਕੋਲੇ ਸੀ, ਇਹਨਾਂ ਨੇ ਆਪਦੇ
ਬੰਦਾ ਦਿਓ ਜੀ, ਤੁਸੀਂ ਫੜਿਆ ਜੀ।
ਇਹਨਾਂ ਨੇ ਆਪਦੇ ਅਫਸਰ ਨੂੰ ਫੋਨ ਕੀਤਾ ਵੀ ਬੈਰੀਅਰ ਦੀ ਲੋੜ ਨਹੀਂ ਇੱਥੇ, ਕਿਉਂ ਨਹੀਂ ਲੋੜ ਹੈਗੀ ਬੈਰੀਅਰ ਦੀ? ਇਹ ਨਹੀਂ ਜੀ, ਇਹ ਸਭ ਬਾਅਦ ਚ ਲੱਗਿਆ। ਫਿਰ ਇਹ ਇਹਨਾਂ ਦੇ ਇੰਚਾਰਜ ਉਹ ਦੋਨੋਂ ਚਲੇ ਗਏ ਇੱਥੋਂ, 20 ਮਿੰਟ ਬਾਅਦ ਹੁਣ ਆਏ ਨੇ ਇਹ। 20 ਮਿੰਟ ਬਾਅਦ ਹੁਣ ਆਇਆ ਮੁਲਾਜ਼ਮ।
ਬੰਦਾ ਦਿਓ ਕਿੱਥੇ ਆ ਭਰਾਵੋ।
ਬੰਦੇ ਦੇ ਮੂੰਹ ਤੇ ਉਹ ਹਵਾੜ ਮਾਰਦੀ ਸੀ ਜਾਂ ਤਾਂ ਸਾਹਿਬ ਜਾਂ ਤਾਂ ਉਹਦੀ ਸ਼ਰਾਬ ਪੀਤੀ ਰਾਤ ਦੀ ਜਾਂ ਹੁਣ ਦੀ, ਉਹਦੇ ਮੂੰਹ ਚ ਹਵਾੜ ਵੱਜ ਜਾਂ ਟਰਾਲੇ ਚ ਲਾਇਆ।
ਦੁਨੀਆ ਨੂੰ ਫੋਨ ਲਾਉਣ ਲੱਗਾ। ਚੱਕਣਾ ਨਹੀਂ।
ਠੀਕ ਹੈ ਜੀ, ਸਾਨੂੰ ਡਰਾਈਵਰ ਚਾਹੀਦਾ ਇੱਥੇ, ਉਹਨਾਂ ਚਿਰ ਅਸੀਂ ਇੱਥੇ ਬੈਠੇ ਆ।
ਤੇ ਬੰਦਾ ਦੱਸੋ ਹੈਗਾ ਤੁਹਾਡੇ ਕੋਲੇ ਪਹਿਲਾਂ ਤਾਂ ਇਹ ਦੱਸੋ।
ਸਰ ਗ੍ਰਿਫਤਾਰੀ ਕਰਾਂਗੇ ਉਹਨਾਂ ਨੂੰ, ਇਹ ਥੋੜੀ ਵੀ ਨਾ।
ਨਹੀਂ, ਗ੍ਰਿਫਤਾਰ ਕੱਲ ਨੂੰ ਕਰੋਗੇ ਜੇ ਮੁਲਾਜ਼ਮ ਤਾਂ ਕਦੋਂ ਹੋਊਗਾ?
ਹੈ ਕਿੱਥੇ ਬੰਦਾ?
ਜੇ ਉਹਦੀ ਦਾਰੂ ਪੀਤੀ ਸੀ, ਕੱਲ ਨੂੰ ਗ੍ਰਿਫਤਾਰ ਕੀਤਾ ਤੇ ਅੱਜ ਮੁਲਾਜ਼ਮ ਹੋ ਸਕਦੇ ਜੇ ਅੱਜ ਡਰਾਈਵਰ ਨਾ ਜਾਂਦਾ ਇੱਥੋਂ ਕਿਤੇ।
ਤੁਹਾਡੀਆਂ ਅੱਖਾਂ ਦੇ ਸਾਹਮਣੇ ਡਰਾਈਵਰ ਉੜ ਗਿਆ।
ਇਹਨਾਂ ਦੇ ਸਾਹਮਣੇ ਗਿਆ ਵਾ।
ਕੀ ਮਤਲਬ ਇਹਨਾਂ ਗੱਲਾਂ ਦਾ?
ਤੁਸੀਂ ਟਰਾਲਾ ਸਾਈਡ ਤੇ ਲਵਾਇਆ ਜਾਂ ਨਹੀਂ ਲਵਾਇਆ? ਇੱਥੇ ਹੱਥ ਰੱਖ ਕੇ ਕਹਿ ਦਿਓ।
ਆ ਲੈ, ਮੈਂ ਬਾਬੇ ਨਹੀਂ ਬਾਬੇ ਨਾਲ
ਨਹੀਂ ਲਵਾਇਆ। ਯਾਰ ਸੌ ਨਾ ਖਾ, ਮੇਰਾ ਵੀ ਵਾਸੀ ਆ ਬਾਬਾ ਜੀ ਦੀ, ਸੌ ਨਾ ਖਾ, ਹੱਥ ਜੋੜ ਕੇ।
ਬਿਲਕੁਲ ਸੌ ਖਾਣਾ ਮੈਂ ਟਰਾਲੇ ਨਹੀਂ ਲੱਤ ਰਿਹਾ ਬਿਲਕੁਲ ਨਹੀਂ। ਗਲਤ ਇੰਨੇ ਬੰਦੇ ਆ, ਕੋਈ ਕਹਿ ਦੇਵੇ ਤੁਸੀਂ ਕਹਿੰਦੇ ਆ ਨਾ।
ਡਰਾਈਵਰ ਕਿੱਥੇ ਆ?
ਆ ਸਰ ਸਾਹਿਬ, ਹਾਂਜੀ।
ਸਾਡੇ ਗੁਰੂ ਸਾਹਿਬ ਨੇ ਕਿਹਾ 52 ਹੁਕਮਨਾਮਿਆਂ ਦੇ ਵਿੱਚ ਜਿਹੜਾ ਬੰਦਾ ਸਹੁੰ ਖਾਂਦਾ ਉਹ ਵੀ ਝੂਠਾ, ਜਿਹੜਾ ਖਵਾਉਂਦਾ ਉਹ ਵੀ ਝੂਠਾ।
ਫੇਰ ਬਸ।
ਨਹੀਂ ਚਲੋ ਝੂਠਾ ਮੈਂ ਤੁਸੀਂ ਟਰਾਲਾ ਸਾਈਡ ਤੇ ਲਵਾਇਆ ਜਾਂ ਨਹੀਂ ਲਵਾਇਆ?
ਮੁਲਾਜ਼ਮ
ਲਓ ਜੀ, ਪੁਲਿਸ ਮੁਲਾਜ਼ਮਾਂ
ਯਾਰ ਬਸ ਕਰ, ਯਾਰ ਬਸ ਕਰ।
ਤੁਸੀਂ ਇੱਕ ਹੈਂਡੀਕੈਪ ਬੰਦੇ ਦਾ ਘਰ ਪੱਟਦਾ ਯਾਰ।
ਵਾਹਿਗੁਰੂ।
ਤੁਸੀਂ ਬੰਦੇ ਦਾ ਸਾਥ ਉਹਦਾ ਦੇਈ ਜਾਂਦੇ ਜਿਹਦਾ ਘਰ ਪੱਟਿਆ ਗਿਆ।
ਅਸੀਂ
ਤਾਂ ਉਹਦਾ ਕਿਸੇ ਨੇ
ਉਹਨੂੰ ਲਾ ਕੇ ਲਿਆਂਦਾ ਮੈਂ, ਮੁੜ ਕੇ ਮੈਥੋਂ ਲੈ ਗਏ ਫੜ ਕੇ।
ਦੀ ਗੱਲ ਆ, ਜੁੜੀਆਂ ਬੱਚੀਆਂ ਭਤੀਜਾ ਸਾਡਾ।
ਉਹ ਵੀ ਆਈ ਸੀ ਨਾਲ ਇਹਨਾਂ ਦੇ। ਉਹ ਵੀ ਨਾਲ ਸੀ। ਇਹ ਮੁੰਡੇ ਨੇ ਅਸੀਂ ਅੰਦਰੋਂ ਉੱਠ ਕੇ ਇਹਨੇ ਟਰਾਲੇ ਚੋਂ ਖਿੱਚ ਕੇ ਕੱਢੀ।
ਮੈਂ ਟਰਾਲੇ ਮੈਂ ਪਿੱਛੇ ਸੀ, ਇਹ ਮੇਰੇ ਮੂਹਰੇ ਸੀ ਐਕਟਿਵਾ ਪਹਿਲਾਂ ਫਿਰ ਦੁਬਾਰਾ ਤੁਰਿਆ, ਤਿੰਨ ਵਾਰੀ ਟਰਾਲਾ
ਕਰਦਾ ਵਿਚਾਰਾ ਅਸੀਂ
ਡਿਊਟੀ ਆਏ, ਭੱਜ ਕੇ ਆਏ।
ਨਹੀਂ, ਬਾਅਦ 'ਚ ਕਰਦਾ ਗ੍ਰਿਫਤਾਰ ਕੀ ਫਾਇਦਾ? ਮੇਰੇ ਕਿਹੜਾ ਸਗੇ ਨੇ, ਮੈਂ ਤਾਂ ਇਨਸਾਨੀਅਤ ਨਾਤੇ ਕਹਿ ਰਿਹਾ, ਬਾਅਦ ਚ ਗ੍ਰਿਫਤਾਰ ਕਰਨ ਦਾ ਕੀ ਫਾਇਦਾ? ਮੈਂ ਆਰਾਮ ਨਾਲ ਹੀ ਕਰ ਰਿਹਾ ਵੀ ਹੁਣ ਫੜਿਆ ਜਾਂਦਾ, ਤੁਹਾਡੇ ਕੋਲ ਹੁੰਦਾ ਮਲਾਜਾ ਹੋਣਾ ਸੀ, ਪਤਾ ਲੱਗਣਾ ਸਰ। ਜੇ ਹੁਣ ਹੁੰਦਾ ਮਲਾਜਾ ਹੋਣਾ ਸੀ, ਪਤਾ ਲੱਗਣਾ ਸੀ ਨਾ। 2 ਦਿਨਾਂ ਬਾਅਦ ਫੜਿਆ, ਕੀ ਫੜਿਆ?
ਤੁਹਾਡੀ ਨਿਗਾਹ ਦੇ ਸਾਹਮਣੇ ਡਰਾਈਵਰ ਸੀਗਾ, ਉਹਨੂੰ ਜਾਣ ਕਿਉਂ ਦਿੱਤਾ?
2 ਦਿਨਾਂ ਬਾਅਦ ਮਲਾਜਾ ਦਾ ਕੀ ਫਾਇਦਾ ਜੀ?
ਨਹੀਂ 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 ਸੀ।
ਅਸੀਂ ਮੈਂ ਕੱਢ ਲਿਆ।
ਭਾਈ ਮੈਂ ਫੜ ਲੈਂਦਾ ਯਾਰ ਭਰਾ, ਇਹ ਨਹੀਂ ਬੋਲੀ ਜਾਂਦਾ। ਮੈਂ ਫੜ ਲੈਂਦਾ ਨੂੰ ਜੇ ਮੌਕੇ ਤੇ ਸੀ, ਮੈਨੂੰ ਫੜਾਈ ਨਹੀਂ। ਬਸ ਪਛਾਣ ਤੇ ਸਾਨੂੰ ਵੀ ਧੋਖਾ ਇਹ ਗੱਲ ਬਾ ਕੋਈ ਨਹੀਂ।
ਕਾਰਵਾਈ ਜਿਹਦੇ ਅੱਖਾਂ ਸਾਹਮਣੇ ਹੋਇਆ, ਸਾਹਮਣੇ ਨਹੀਂ ਹੋਇਆ।
ਮੇਰੀ ਅੱਖਾਂ ਸਾਹਮਣੇ ਹੋਇਆ, ਮੈਂ ਜਦੀ ਆ ਗਿਆ। ਮੱਕੇ ਜਦੀ ਆ ਗਿਆ ਮੈਂ ਤਾਂ।
ਤੂੰ ਤਾਂ ਜਦੀ, ਮੈਂ ਤਾਂ ਨਾਲ ਸੀਗਾ।
ਟ੍ਰੈਫਿਕ ਕੰਟਰੋਲ ਕਰੋ।
ਚਲੋ ਚਲੋ।
ਮੈਂ ਤਾਂ ਨਾਲ ਸੀ ਨਾ।
ਹੋਰ ਸਰ, ਟ੍ਰੈਫਿਕ ਕੰਟਰੋਲ ਕਰੋ।
ਤੁਸੀਂ ਦੇਖ ਰਹੇ ਹੋ ਪੁਲਿਸ ਤੇ ਵੱਡੇ ਐਲੀਗੇਸ਼ਨ ਲੱਗ ਰਿਹਾ ਵੀ ਭਜਾਇਆ ਗਿਆ ਵਾ ਪੁਲਿਸ ਵੱਲੋਂ। ਤੇ ਸਾਡੇ ਨਾਲ ਇੰਚਾਰਜ ਸਾਹਿਬ ਨੇ, ਕੀ ਕਾਰਵਾਈ ਕਰ ਰਹੇ ਹੋ ਜੀ?
ਸਰ, ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹ ਆ ਰਹੇ ਨੇ।
ਜੀ।
ਪੂਰੀ ਕਾਰਵਾਈ ਹੋਊਗੀ।
ਜੀ।
ਟ੍ਰੈਫਿਕ ਦਾ ਕੰਮ ਹੁੰਦਾ ਟ੍ਰੈਫਿਕ ਕੰਟਰੋਲ ਕਰਨਾ।
ਕੰਟਰੋਲ ਕਰਨਾ ਜੀ।
ਉਹਨਾਂ ਕੰਟਰੋਲ ਕਰ ਰਹੇ ਸੀ। ਹੁਣ ਇਹ ਕੁਦਰਤ ਵੱਲੋਂ ਵੀ ਵਿੱਚੋਂ ਚਲੇ ਗਿਆ, ਭੱਜ ਗਿਆ, ਉਹਨੇ ਤਾਂ ਭੱਜਣਾ ਹੀ ਸੀ।
ਜੀ।
ਪਤਾ ਨਹੀਂ ਸਾਨੂੰ ਹੁਣ ਟ੍ਰੈਫਿਕ ਮੁਲਾਜ਼ਮ ਕਹਿੰਦੇ ਜਦੋਂ ਪਤਾ ਲੱਗਿਆ ਭੱਜ ਗਿਆ ਇਹ।
ਜੀ।
ਉਹਨਾਂ ਨੂੰ ਟਰਾਲਾ ਸਾਈਡ ਤੇ ਲਾ ਕੇ ਉਹ ਕਿਤੇ ਭੱਜ ਗਿਆ ਤੇ ਉਹਨੂੰ ਫੜ ਕੇ ਪੂਰੀ ਕਾਰਵਾਈ ਹੋਊਗੀ।
ਜੀ। ਸੋ ਪੁਲਿਸ ਕਾਰਵਾਈ ਦਾ ਭਰੋਸਾ ਜਿਹੜਾ ਜਤਾ ਰਹੀ ਆ, ਦੇ ਰਹੀ ਆ। ਤੇ ਤੁਸੀਂ
ਉਹਨਾਂ ਨੂੰ ਤਾਂ ਸਰ ਜੋ ਮਰਜ਼ੀ ਕੋਈ ਬੋਲੀ ਜਾਵੇ ਪਰ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ, ਇਮਾਨਦਾਰੀ ਨਾਲ ਕਰ ਰਹੇ ਹਾਂ।
ਜੀ, ਤੁਹਾਡਾ ਜਿਹੜਾ ਕਾਂਸਟੇਬਲ ਆ, ਉਹ ਤੇ ਐਲੀਗੇਸ਼ਨ ਲੱਗ ਰਿਹਾ ਜੀ ਵੱਡੇ।
ਉਹ ਤਾਂ ਲੱਗ ਰਹੀ ਹੋਊ।
ਠੀਕ ਹੈ ਜੀ, ਤੁਹਾਨੂੰ ਜੀ।
ਪੂਰੀ ਕਾਰਵਾਈ ਕਰਾਂਗੇ ਇੰਚਾਰਜ ਸਾਹਿਬ ਨੂੰ, ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹ ਆ ਰਹੇ ਨੇ, ਪੂਰੀ ਕਾਰਵਾਈ ਹੋਊਗੀ ਔਰ ਡਰਾਈਵਰ ਨੂੰ ਜਲਦੀ ਜਲਦੀ ਫੜ ਕੇ ਉਹਨੂੰ ਸਜ਼ਾ ਦਿੱਤੀ।
ਠੀਕ ਹੈ ਜੀ। ਸੋ ਪੁਲਿਸ ਤੁਸੀਂ ਦੇਖ ਰਹੇ ਹੋ ਵੀ ਕਹਿ ਰਹੀ ਆ ਵੀ ਅਸੀਂ ਕਾਰਵਾਈ ਕਰਾਂਗੇ। ਲਾਈਵ ਤੁਸੀਂ ਦੇਖ ਰਹੇ ਹੋ ਆਹ ਜਿਹੜੇ ਸ਼ੀਸ਼ੇ, ਆਹ ਟਰੱਕ ਹੈ ਜੀ ਉਹ ਘੋੜਾ ਜਿਹਦੇ ਨਾਲ ਇਹ ਹਾਦਸਾ ਜਿਹੜਾ ਵਾਪਰਿਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਟਰੱਕ ਹੈ ਜੀ, ਮਾਲਕ ਕਰੇ ਕਿਸੇ ਨਾਲ ਵੀ ਅਜਿਹਾ ਭਾਣਾ ਨਾ ਵਾਪਰੇ। ਜਿਹੜੀ ਉਸ ਭੈਣ ਦੀ ਲਾਸ਼ ਆ, ਬੋਡੀ ਆ, ਉਹ ਸੜਕ ਦੇ ਵਿਚਕਾਰ ਰੱਖ ਕੇ ਜਿਹੜਾ ਧਰਨਾ ਉਹ ਜਿਹੜਾ ਲੋਕਾਂ ਵੱਲੋਂ ਲਗਾ ਦਿੱਤਾ ਗਿਆ। ਸੋ ਇਹ ਤਸਵੀਰਾਂ ਸਿੱਧੀਆਂ ਤੁਸੀਂ ਜਿਹੜੀਆਂ ਦੇਖ ਰਹੇ ਹੋ ਜੀ। ਸੋ ਪਰਿਵਾਰ ਦੇ ਬੈਠੇ ਜਿਹੜੇ ਲੋਕ ਨੇ ਵਿਚਾਰੇ, ਅੱਖਾਂ 'ਚ ਉਹਨਾਂ ਦੇ ਹੰਝੂ ਨੇ, ਕੋਈ ਕਰ ਵੀ ਕੀ ਸਕਦਾ। ਪੁਲਿਸ ਵੱਲੋਂ ਕਾਰਵਾਈ ਦਾ ਜਿਹੜਾ ਭਰੋਸਾ ਉਹ ਦਿੱਤਾ ਜਾ ਰਿਹਾ। ਸੋ ਬਹੁਤ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜਾ ਕਿ ਤੁਸੀਂ ਆਮ ਲੋਕਾਂ ਦਾ ਹਜੂਮ ਦੇਖ ਸਕਦੇ ਹੋ ਇੱਥੇ। ਤੇ ਮਾਲਕ ਕਰੇ ਅਜਿਹੀ ਘਟਨਾ ਕਿਸੇ ਭਾਈ ਵੀਰ ਦੇ ਨਾਲ ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਨਾ ਵਾਪਰੇ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ, ਅੱਛਾ, ਤੇ ਸੋ ਤੁਸੀਂ ਦੇਖ ਸਕਦੇ ਹੋ ਬਾਈ ਹੁਣੀ ਜਿਹੜੇ ਉਹਨਾਂ ਦੇ ਨਾਲ ਸੀ ਤੇ ਉਹ ਘਰ ਵਾਲਾ ਦੱਸਿਆ ਜਾ ਰਿਹਾ ਉਸ ਭੈਣ ਦਾ। ਤੇ ਮੈਂ ਕਿਸੇ ਦੇ ਦੁੱਖ ਜਿਹੜੇ ਤੁਹਾਨੂੰ ਨਹੀਂ ਦਿਖਾ ਸਕਦਾ। ਉਮੀਦ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਕਾਰਵਾਈ ਕਰੂਗਾ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਦਿੱਤੀ ਜਾਵੇ। ਧੰਨਵਾਦ, ਸਤਿ ਸ਼੍ਰੀ ਅਕਾਲ।